ਉਹ ਕਹਿੰਿਆ ਪੱਗਾਂ ਲਵਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾ ਨਹੀਂ ਲੱਗੀਆਂ ਹੁੰਦੀਆਂ ਇਹ ਪੱਗਾਂ ਲੱਤਦੀਆਂ ਹੋਈਆਂ ਨੇ ਤੇ ਵੱਜਦੀਆਂ ਹੋਈਆਂ ਨੇ ਇਹ ਉਹਦੀ ਮਾਨਸਿਕਤਾ ਜਿਹੜੀ ਹੈ ਸੋਚ ਹੈ ਜਿਹੜੀ ਏਡੀ ਗਿਰੀ ਔਰ ਘਟਿਆ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ ਤੋਂ ਜਰਨਤਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹ ਆਦਮੀ ਨੇ ਜੋ ਕਿਹਾ ਕਿ ਕੱਲਾ ਨਹੀਂ ਠੁਕੀਆਂ ਕਿ ਪੱਗਾਂ ਲੱਥਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜ਼ਰੂਰਤ ਨਾ ਕਰੇ ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਂ ਉਹਦੀ ਪੱਗ ਗਿਆ ਤੇ ਨਾਂ ਮੇਰੇ ਖਿਆਲ ਨਾਲ ਧੜ ਗਿਆ ਉਹਦੇ ਕਰਕੇ ਉਹਨੂੰ ਪੱਗ ਦੀ ਸਤਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾ ਮਾਰਨੀ ਆ ਓਏ ਆਪਣੀਆਂ ਪਛਾਣ ਕੇ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਇਕੱਠਿਆ ਸੋਚ ਆ ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨ ਕਰਦਾਲ ਮੈਂ ਵੇਖਿਆ ਕਿ ਜੋ ਤੋਂ ਆ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲ ਦੇ ਉੱਤੇ ਜੋ ਕਮੈਂਟਸ ਵਿਚ ਆ ਰਹੇ ਨੇ ਉਹ ਮੇਰੇ ਖਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੀ ਐਮਐਲ ਨੂੰ ਤਾਂ ਵੈਸੇ ਡੋਸ ਮਾਰਨਾ ਚਾਹੀਦਾ ਮੈਂ ਕਦੀ ਵੀ ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ ਮੈਂ ਕਦੀ ਉਹਦੇ ਉਹਦਾ ਕਮੈਂਟ ਨਹੀਂ ਕਦੀ ਕੀਤਾ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜ세ਦਰ ਸਾਹਿਬ ਉਥੋਂ ਸ਼ਦਾ ਦਿੱਲੀ ਤੋਂ ਇੱਥੇ ਪਹੁੰਚਿਆ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਜੀ ਹਰਕਤ ਨਾ ਕਰ ਸਕੇ ਉਹਨਾਂ ਬੇਨਤੀ ਕੀਤੀ ਕਿ ਜਿੱਥੇ ਸਖਤ ਕਾਰਵਾਈ ਕੀਤੀ ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ ਇਹਨਾਂ ਨੂੰ ਆਪਣੇ ਆਪ پتہ ਚੱਲ ਜੇਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਉਹ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ ਜੋ ਜੀ ਕੋਕੋ ਉਹ ਜੀ ਕੋਕੋ ਦੇ ਬੱਚੇ ਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ 'ਚ ਉਹਨੂੰ 10000 ਰੁਪਏ ਮੈਂ ਭੇਜਦਾ ਤੇ ਸਾਡੇ ਗੁਰਦੁਆਰਾ ਸਾਹਿਬਾਨ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਐਹੋ ਜੀ ਗੰਦੀ ਸ਼ਬਦਾਵਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਤਰ੍ਹਾਂ ਕਿਹਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗੇਗਾ ਇਹ ਚੀਜ਼ਾਂ ਜਿਹੜੀ ਨੇ ਬੜੀਆਂ ਨਿੰਦਨਯੋਗ ਨੇ ਤੋਂ ਔਰ ਜੋ ਉਹਨੇ ਕਿਹਾ ਸੀ ਜੋ ਕੀ ਦਾਮ ਸ਼ਾਮ ਇਹ ਜਿਹੜੇ ਕੀ ਪਤਨ ਕੀ ਕੀ ਬੋਲਿਆ ਕਿ ਉਹ ਦੰਡ ਬੇਦ ਭਾਵ ਗਾਂ ਦਾ ਛੋਟਾ ਉਹਨੇ ਉਹਨੇ ਇਹੀ ਗੱਲ ਕਹੀ ਸੀ ਨਾ ਸੋ ਸੋਤਿਆ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਆ ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ برداشت ਕਰਨੇ ਕਿਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਉਹ ਸਾਰੇ ਪੰਜਾਬ ਦੀ ਪੱਗ ਹੈ ਇਹ ਸਾਡੇ ਸਾਡਾ ਚਿਹਨਾ ਸਾਡਾ ਨਿਸ਼ਾਨ ਹੈ ਇਹ ਦਸਤਾਰ ਸਾਡੀ ਆ ਕੀ ਲੱਗਦਾ ਤਰੰਧਾਰ ਸਾਹਿਬ ਜਿਹੜੀ ਸਿਆਸਤ ਇਹਨਾਂ ਜਿਆਦਾ ਜਨੂਨ ਲੋਕਾਂ ਦੇ پاਗਲ ਹੋ ਕੇ ਆਪਣੇ ਧਰਮ ਦੇ ਜਿਹੜੇ ਚਿੰਨ੍ਹ ਨੂੰ ਉਹਨਾਂ ਦੀ ਬੇਦਬੀ ਕੀਤੀ ਜਾ ਰਹੀ ਹੈ ਲੱਗਦਾ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸੱਟੇ ਹੋਣਗੇ ਪੰਜਾਬ ਦੇ ਵਿੱਚ ਵੀ ਕੋਈ ਇੱਥੇ ਜਥੇਦਾਰ ਸਾਹਿਬ ਨੂੰ ਆ ਜਿੱਥੇ ਜਿੱਥੇ ਆਪਾਂ ਖੜੇ ਆ ਜੇ ਇਰਥੋਂ ਇੱਕ ਸੰਦੇਸ਼ ਚਾਹੀਦਾ ਜਿਹੜੇ ਮਰਤੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਤ ਹਾਂ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪ੍ਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਿਕਾਰਤ ਹੈ ਪੂਰੀ ਸਭ ਸਿੱਖ ਨੂੰ ਜਿੰਨੀਆਂ ਦੇ ਉਹ ਜਥੇਦਾਰ ਦੇ ਹੋਂਦ ਤੇ ਬੈਠਿਆ ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਸਤਿਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਤੇ ਜਥੇਦਾਰ ਸਾਹਿਬ ਨੇ ਇੰਨਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੋਖਾ ਪਣਾਉਣਾ ਪਏਗਾ ਲੋਕ ਕਨੀ ਪਗਾਂ ਨੂੰ ਆਖੀ ਤੇ ਜੇ ਇਹ ਗੱਲ ਕਹਿੰਦਾ ਕਿ ਪਗਾਂ 'ਚ ਕਿੱਲਾ ਨਹੀਂ ਲੱਗੀਆਂ ਹੁੰਦੀਆਂ ਇਹ ਪਗਾਂ ਲੱਤ ਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ ਇਹ ਉਹਦੀ ਮਾਨਸਿਕਤਾ ਜਿਹੜੀ ਹੈ ਸੋਚ ਹੈ ਜਿਹੜੀ ਏਡੀ ਗਿਰੀ ਔਰ ਕਟਿਆ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨੇ ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਕਾਰ ਦਿੰਦੇ ਨੇ। ਤੋਂ ਜਰਨਲ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ ਕਿ ਪੱਗਾਂ ਲੱਥਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜਰੂਰਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਂ ਉਦੀ ਫੱਗ ਗਿਆ। ਇਹਨਾ ਉਹ ਇਹ ਰਖਿਆ ਲੈ ਧੜੀਆ ਉਹਦੇ ਕਰਕੇ ਉਹਨੂੰ ਪੱਕੇ ਪੱਕ ਦੀ ਸਤਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾ ਮਾਰਨੀ ਆ ਓਏ ਆਪਣੀਆਂ ਪਛਾਣ ਕੇ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਇਕੱਠਿਆ ਸੂਚ ਆ ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨ ਕਰਦਾਲ ਮੈਂ ਵੇਖਿਆ ਕਿ ਜੋ ਇਹ ਤਾਂ ਵਟਸਐਪ ਦੇ ਉੱਤੇ ਜਾਂ ਵਟਸਐਪ ਜਾਂ ਤੁਹਾਡੇ ਚੈਨਲ ਦੇ ਉੱਤੇ ਜੋ ਕਮੈਂਟਸ ਵਿਚ ਆ ਰਹੇ ਨੇ ਉਹ ਮੇਰੇ ਖਲ ਇੰਨੇ ਸ਼ਰਮਨਾਕ ਨੇ ਕਿ ਇਹੋ ਜੀ ਐਮਐਲ ਨੂੰ ਤਾਂ ਵੈਸੇ ਡੋਸ ਮਾਰਨਾ ਚਾਹੀਦਾ ਮੈਂ ਕਦੀ ਵੀ ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ ਮੈਂ ਕਦੀ ਉਹਦਾ ਕਮੈਂਟ ਨਹੀਂ ਕਦੀ ਕੀਤਾ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜ세ਦਰ ਸਾਹਿਬ ਉਥੋਂ ਸ਼ਦਾ ਦਿੱਲੀ ਤੋਂ ਇੱਥੇ ਪਹੁੰਚਿਆ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਜੀ ਹਰਕਤ ਨਾ ਕਰ ਸਕੇ ਉਹਨਾਂ ਬੇਨਤੀ ਕੀਤੀ ਕੇਦਿੱਤੇ ਸਖਤ ਕਾਰਵਾਈ ਕੀਤੀ ਜਾ ਜੇ ਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ ਇਹਨਾਂ ਨੂੰ ਆਪਣੇ ਆਪ ਪਤਾ ਚੱਲ ਜੇਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ ਉਹੋ ਜੀ ਕੋਕੂ ਉਹੋ ਜੀ ਕੋਕੂ ਦੇ ਬੱਚੇ ਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ 'ਚ ਉਹਨੂੰ 10000 ਰੁਪਏ ਮੈਂ ਭੇਜਦਾ ਤੇ ਸਾਡੇ ਗੁਰਦੁਆਰਾ ਸਾਹਿਬਾਂ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਇਹੋ ਜੀ ਗੰਦੀ ਸ਼ਬਦਾਵਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਤਰ੍ਹਾਂ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗੇਗਾ ਇਹ ਚੀਜ਼ਾਂ ਜਿਹੜੀ ਨੇ ਬੜੀਆਂ ਨਿੰਦਨਯੋਗ ਨੇ ਤੋਂ ਔਰ ਜੋ ਉਹਨੇ ਕਿਹਾ ਸੀ ਜੋ ਕੀ ਦਾਮ ਸ਼ਾਮ ਇਹ ਜਿਹੜੇ ਕੀ ਪਤਨ ਕੀ ਕੀ ਬੋਲਿਆ ਉਹ ਦੰਡ ਬੇਦ ਭਾਵ ਗਾਂ ਦਾ ਛੋਟਾ ਉਹਨੇ ਉਹਨੇ ਇਹੀ ਗੱਲ ਕਹੀ ਸੀ ਨਾ ਸੋ ਸੋਤਿਆ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਆ ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ برداشت ਕਰਨਗੇ ਕਿਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਉਹ ਸਾਰੇ ਪੰਜਾਬ ਦੀ ਪੱਗ ਹੈ ਇਹ ਸਾਡੇ ਸਾਡਾ ਚਿਹਨਾ ਸਾਡਾ ਨਿਸ਼ਾਨ ਹੈ ਇਹ ਦਸਤਾਰ ਸਾਡੀ ਆ ਕੀ ਲੱਗਦਾ ਤਰੰਧਾਰ ਸਾਹਿਬ ਜਿਹੜੀ ਸਿਆਸਤ ਇਹਨਾਂ ਜਿਆਦਾ ਜਨੂਨ ਲੋਕਾਂ ਦੇ پاਗਲ ਹੋ ਕੇ ਆਪਣੇ ਧਰਮ ਦੇ ਜਿਹੜੇ ਚਿੰਨ੍ਹ ਨੂੰ ਉਹਨਾਂ ਦੀ ਬੇਦਬੀ ਕੀਤੀ ਜਾ ਰਹੀ ਹੈ ਕਿ ਲੱਗਦਾ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸੱਟੇ ਹੋਣਗੇ ਪੰਜਾਬ ਦੇ ਵਿੱਚ ਮੈਂ ਕੋਈ ਇੱਥੇ ਜਥੇਦਾਰ ਸਾਹਿਬ ਨੂੰ ਆ ਜਿੱਥੇ ਜਿੱਥੇ ਆਪਾਂ ਖੜੇ ਆ ਜੇ ਇਥੋਂ ਕੋਈ ਸੰਦੇਸ਼ ਚਾਹੀਦਾ ਜਿਹੜੇ ਮਰਜੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਤ ਆ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪ੍ਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਿਕਾਰਤ ਆ ਉਹਦੀ ਸਭ ਸਿੱਖ ਨੂੰ ਜਿੰਨੀ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਸਤਿਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਤੇ ਜਥੇਦਾਰ ਸਾਹਿਬ ਨੇ ਇੰਨਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੋਖਾ ਪਣਾਉਣਾ ਪਏਗਾ